ਸਿਵਲ ਹਸਪਤਾਲ ਲੁਧਿਆਣਾ ਵਿੱਚ ਬੀਤੇ ਦਿਨੀ ਇਹ ਵੀਡੀਓ ਜੋ ਤੁਸੀਂ ਵੇਖ ਰਹੇ ਹੋ, ਇਸ ਵਿੱਚ ਇੱਕ ਵਿਅਕਤੀ ਜੋ ਕਿ ਸਿਵਲ ਹਸਪਤਾਲ ਲੁਧਿਆਣਾ ਵਿੱਚ ਜਾ ਕੇ ਹੰਗਾਮਾ ਕਰਦਾ ਦਿਖਾਈ ਦੇ ਰਿਹਾ ਹੈ। ਜਦੋਂ ਇਸ ਮਾਮਲੇ ਦੀ ਸਿਵਲ ਹਸਪਤਾਲ ਦੀ ਪੁਲਿਸ ਚੌਂਕੀ ਨੂੰ ਜਾਣਕਾਰੀ ਮਿਲੀ ਤਾਂ ਚੌਂਕੀ ਇੰਚਾਰਜ ਵੱਲੋਂ ਇਸ ਵਿਅਕਤੀ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ, ਪਰੰਤੂ ਇਸ ਵਿਅਕਤੀ ਨੇ ਪੁਲਿਸ ਅਧਿਕਾਰੀ ਨਾਲ ਵੀ ਹੱਥੋਂ ਪਾਈ ਅਤੇ ਬਦਸਲੂਕੀ ਕਰਨੀ ਸ਼ੁਰੂ ਕਰ ਦਿੱਤੀ, ਜਿਸ ਦੌਰਾਨ ਹੱਥੋਂ ਪਾਈ ਤੇ ਚੱਲਦਿਆਂ ਪੁਲਿਸ ਚੌਂਕੀ ਦੇ ਇੰਚਾਰਜ ਦੀ ਜੋ ਪਗੜੀ ਹੈ, ਜੋ ਉਸ ਦੀ ਪੱਗ ਹੈ, ਉਹ ਜ਼ਮੀਨ ਤੇ ਡਿੱਗ ਗਈ। ਕੀ ਹੈ ਪੂਰਾ ਮਾਮਲਾ, ਆਓ ਇਸ ਵੀਡੀਓ ਦੇ ਵਿੱਚ ਦੇਖਦੇ ਹਾਂ। PUNJAB ਖ਼ਬਰ ਚੌਵੀ ਲਈ ਲੁਧਿਆਣਾ ਤੋਂ ਸਾਡੇ ਵਿਸ਼ੇਸ਼ ਪ੍ਰਤੀਨਿਧੀ ਸੋਨੀ ਦੀ ਇੱਕ ਖਾਸ ਪੇਸ਼ਕਸ਼।
PUNJAB ਨਹੀਂ ਮੁਰਦਾਬਾਦ, PUNJAB ਨਹੀਂ ਮੁਰਦਾਬਾਦ।
ਅੰਦਰ ਇਹਨੂੰ ਫੜ ਕੇ ਅੰਦਰ ਲਿਆਓ, ਮੈਡੀਕਲ ਕਰਨਾ ਆਪਾਂ, ਮੁਲਾਜ਼ਾ ਕਰਨਾ।
ਕਿਵੇਂ
ਇਹ ਵੀਡੀਓ ਬਣਾ, ਬਣਾ ਵੀਡੀਓ।
ਪਰੇ ਹੋ ਜਾ, ਪਰੇ ਹੋ ਜਾ, ਮੂੰਹ ਤੋਂ ਮੈਂ ਕੋਈ ਸਾਰੀ ਪਰੇ ਹੋ ਜਾ।
ਇਹਦਾ ਮੁਲਾਜ਼ਾ ਕਰਨਾ ਆਪਾਂ।
ਗੋਲੀ ਮਾਰੋ ਬੰਦੇ, ਪਰੇ ਹੋ ਜਾ। ਜੋ ਮੈਂ ਕਿਉਂ ਇੱਥੇ
ਪਰੇ ਜਾ, ਮੈਂ ਬਾਹਰ ਹੋ ਜਾ, ਨੇਤਾ ਨਾ ਬਣ।
ਨਾ, ਕੋਈ ਗੱਲ ਨਹੀਂ, ਮੈਨੂੰ ਤਾਂ ਜੇ ਕਰ।
ਚਲੋ ਜੀ।
ਮੈਂ ਥਾਣੇਦਾਰ ਸਾਹਿਬ, ਜੋ ਕਾਰਵਾਈ ਕਰੀ ਪਰ ਰਹੇ ਕਰ ਲੋ, ਹੁਣੇ ਕਰੋ। ਪਰ ਗਿਰਜੀ ਦੇ ਤੁਹਾਨੂੰ ਪੁੱਛ ਲਓ, ਸਿਵਲ ਨੂੰ ਪੁੱਛ ਲਓ। ਗਿਰਜੀ ਦੇ ਉਹਨੇ ਪੈਸੇ ਲਏ ਆ ਹਰਵਿੰਦਰ ਐਮਪੀ ਗੱਲੇ ਸੰਤਾਲੀ ਹਜ਼ਾਰ ਰੁਪਇਆ ਉਹਦੇ ਨਾਲ ਤੁਹਾਨੂੰ ਬੇਟਾ ਇੱਕ ਸੌ ਬਾਰਾਂ ਦਾ ਗ੍ਰੇਡ ਪਾਈ ਪੰਜੀ। ਮੇਰੇ ਗੱਲ ਨਹੀਂ ਕਰੋ, ਸ਼ਰਮ ਨਹੀਂ ਤੁਹਾਨੂੰ, ਸ਼ਰਮ ਨਹੀਂ ਤੁਹਾਨੂੰ ਪੁਲਿਸ ਵਾਲਿਓ। ਤੁਹਾਡੇ ਨਾਂ ਤੇ ਪੈਸੇ ਲਏ ਆ ਲਾਡੀ ਨੇ ਤੇ ਹਰਵਿੰਦਰ ਐਮਪੀ ਗੱਲੇ ਤੇ ਪਰਚਾ ਮੈਂ ਆਰਟੀ ਬਾਈ ਆਰਟੀ ਮੇਰੇ ਜਲਦੀ ਆਉਣੇ ਹੋ ਘਰ। ਮੈਂ ਨਹੀਂ ਉੱਠਣਾ, ਮੈਂ ਕਾਰਵਾਈ ਕਰ ਉੱਠੂਗਾ ਇੱਥੇ ਮੈਨੂੰ ਆ ਦੇ ਆ ਦੇ ਆਰਟੀ ਬਾਈ ਬੜੇ ਬੜੇ
ਸਾਰੇ ਬੰਦੇ ਇੱਥੇ।
ਆ ਦੇ ਆ ਦਿਖਾ ਦੇ, ਆ ਦਿਖਾ ਦੇ ਨੂੰ ਥੋੜੇ ਆ ਦਿਖਾ ਪਾ ਕੇ ਗੁਆ ਬੁੱਧੀ।
ਉਹ ਤਾਂ ਪੁਲਿਸ ਵਾਲਾ ਬੰਦਾ, ਪੁਲਿਸ ਵਾਲੇ ਦਾ ਬੰਦਾ।
ਫਾਇਦਾ ਕੋਈ? ਚਲੋ ਅੰਦਰ,
ਯਾ ਯਾ ਯਾ।
ਅੰਦਰ ਚਲੋ, ਅੰਦਰ ਜਾ, ਅੰਦਰ ਚੱਲ ਜਾ, ਫਾਇਦਾ ਲੈ ਜਾਣਗੇ ਨਾਲ।
ਛੋਟੇ ਜਿਹੜੀ ਗੋਲੀ ਮਾਰ ਦੇ, ਗੋਲੀ ਮਾਰ ਦੇ।
ਲੱਤਾਂ ਸੇਕਣੀਆਂ ਇਹਨਾਂ
ਹੂੰ।
ਮੈਂ ਕਹਿ
ਪੂਰਾ ਸਵਾਦ ਜਾ।
ਹੋ ਗਿਆ ਬਸ, ਹੁਣ ਗਿਆ, ਹੁਣ ਗਿਆ ਇਹ। ਲਾਤੀ ਪੱਗ, ਲਾਤੀ।
ਓਏ ਪਰੇ ਹੋਇਓ, ਤੁਹਾਡੇ ਪੈ ਜਾਣੀਆਂ, ਫਾਇਦਾ ਕੋਈ? ਚਲੋ ਅੰਦਰ, ਅੰਦਰ ਚਲੋ, ਅੰਦਰ ਜਾ, ਅੰਦਰ ਚੱਲ ਜਾ, ਫਾਇਦਾ ਲੈ ਜਾਣਗੇ ਨਾਲ।
ਗੋਲੀ ਮਾਰ ਦੇ।
ਲੱਤਾਂ ਸੇਕਣੀਆਂ ਇਹਨਾਂ
ਹੂੰ।
ਮੈਂ ਕਹਿ
ਪੂਰਾ ਸਵਾਦ ਜਾ।
ਹੋ ਗਿਆ ਬਸ, ਹੁਣ ਗਿਆ, ਹੁਣ ਗਿਆ ਇਹ। ਲਾਤੀ ਪੱਗ, ਲਾਤੀ। ਪੱਗ ਲਾਤੀ, ਹੁਣ ਗਲਤ ਗੱਲ।
ਮਾਤਾ ਜਾਂ ਤੇਰੇ ਵੀ ਡੰਡੇ ਪਾ ਦੇਣੇ।
ਨਹੀਂ, ਛੋਟੀ ਪੁਲਿਸ ਕੀ ਕਬੂਲ ਕੀਤੀ ਕੀ ਦੇ ਪੈਸੇ ਰਹੇ ਸ਼ਰਮ ਸਾਨੂੰ ਬੋਲਦਾ
ਹੂੰ
ਕਰਾ ਲਈ।
ਕਿੰਨੇ?
ਕਰਾ ਲਈ।
ਕਿੰਨੇ?
ਛੋਟੀ ਪੁਲਿਸ ਸ਼ਰਮ ਚਾਹੀਦੀ ਆ। ਮੈਨੂੰ ਗੋਲੀ ਮਾਰ ਦੇ, ਮੈਨੂੰ ਗੋਲੀ ਮਾਰ, ਤੂੰ ਮਰਜ਼ੀ ਕਰ ਦੇ।
ਮੋਟਰਸਾਈਕਲ ਤੇ ਯਾਰ
ਹੁਣ ਗਿਆ ਇਹ।
ਗਿਆ, ਪੱਗ ਲੈ ਗਈ ਇਹਦੀ। ਮਾਰੂਗਾ ਜਾ ਕੇ, ਇਹਦੇ ਬੜੀ ਸੇਕ ਲੈਣਾ।
ਛੱਡ ਛੱਡ ਨੂੰ ਭਾਈ ਰਾਜ ਮੈਂ।
ਉਹ ਜਿਹੜਾ ਨਾਲ ਚਿੱਟੀ ਸ਼ਰਟ ਵਾਲਾ ਆਇਆ, ਉਹ ਕੀ ਕਰਨਾ ਹੈ ਨਾਲ?
ਉਹ ਦੇਖੀ, ਉਹ ਦੇਖੀ, ਉਹਦੇ ਹੱਥੋਂ ਪਾਈ ਕਰ ਰਿਹਾ। ਉਹ ਦੇਖੀ, ਦੇਖੀ, ਉਹ ਨਰਿੰਦਰ ਕੀ ਕਰ ਰਿਹਾ ਯਾਰ?
ਨਰਿੰਦਰ, ਓ ਚਾਚਾ ਨਰਿੰਦਰ, ਉਹ ਫੋਨ ਹੀ ਮਲਾਈ ਜਾਈ, ਫੜ ਉਹਨੂੰ ਉੱਤੇ। ਇਹ ਭੈਣ, ਇਹ ਵੀ ਕੁੜੀ ਹਵਾ।